ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਤਿਗੁਰਾਂ ਦੇ ਪਾਵਨ ਬਚਨ ਨੂੰ ਮੁੱਖ ਰੱਖਦਿਆਂ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ, ਜਿਨ੍ਹਾਂ ਨੇ ਵਾਤਾਵਰਣ ਦੀ ਸ਼ੁੱਧਤਾ ਲਈ, ਸਮੁੱਚੀ ਮਾਨਵਤਾ ਦੇ ਭਲੇ ਲਈ, ਉਹਨਾਂ ਦੇ ਦਵਾ ਦਾਰੂ, ਛਾਂ, ਸਾਹ, ਮੰਜਾ, ਪੀੜ੍ਹਾ, ਫਲ ਤੇ ਫੁੱਲ ਆਦਿਕ ਸਾਰੇ ਸੁੱਖਾਂ ਵਾਸਤੇ 52 ਬਾਗ ਲਵਾਏ ਸਨ, ਜਿਨ੍ਹਾਂ ਦੇ ਨਕਸ਼ੇ ਕਦਮ ਚੱਲਦਿਆਂ ਅੱਜ punjab ਨੂੰ ਵਾਤਾਵਰਣ ਤੋਂ ਬਹੁਤ ਪਛਾੜ ਦਿੱਤਾ ਗਿਆ। ਚਾਹੇ ਉਹ ਭ੍ਰਿਸ਼ਟ ਅਫਸਰ ਸਨ, ਚਾਹੇ ਉਹ ਲੀਡਰ, ਜਿਨ੍ਹਾਂ ਨੇ ਨਜਾਇਜ਼ ਦਰਖਤਾਂ ਦੀ ਕਟਾਈ ਕਰਕੇ punjab ਨੂੰ ਰੋਡਾ ਭੋਡਾ ਬਣਾ ਦਿੱਤਾ। ਭਾਵੇਂ ਕਿ ਅੱਜ ਰੌਲਾ ਸਾਰੇ ਪਾਉਂਦੇ ਨੇ, ਦਰਖਤ ਲਾਓ, ਦਰਖਤ ਲਾਓ, ਪਰ ਦਰਖਤ ਲਾਓ ਵੀ ਤੇ ਦਰਖਤ ਬਚਾਓ ਵੀ। ਘਰ ਘਰ ਰੁੱਖ ਤੇ ਘਰ ਘਰ ਸੁੱਖ, ਇਹ ਸਾਨੂੰ ਸਾਰਿਆਂ ਨੂੰ ਪਹਿਰਾ ਦੇਣਾ ਹੋਊ। ਸੋ ਜਿੱਥੇ ਅੱਜ ਅਸੀਂ ਇਹ ਅੱਗੇ ਵੀ ਸੇਵਾ ਕਰਦੇ ਆਏ, ਅੱਜ ਵੀ ਕਰ ਰਹੇ ਹਾਂ, ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ punjab ਦਲ ਵੱਲੋਂ ਦਰਖਤ ਲਾਏ ਵੀ ਗਏ ਤੇ ਦਰਖਤ ਵੰਡੇ ਵੀ ਗਏ। ਦਰਖਤ ਲਾਏ ਵੀ ਜਾਣਗੇ, ਦਰਖਤ ਵੰਡੇ ਵੀ ਜਾਣਗੇ, ਪਰ ਉਹਨਾਂ ਦੇ ਨਾਲ ਨਾਲ ਸਾਨੂੰ ਇਹਨਾਂ ਦਰਖਤਾਂ ਨੂੰ ਸੰਭਾਲਣਾ ਹੋਵੇਗਾ। ਜਿਵੇਂ ਪੁੱਤ ਪਾਲੀਦੇ ਨੇ ਤਿਵੇਂ ਰੁੱਖ ਪਾਲੋ। ਘਰ ਘਰ ਰੁੱਖ ਤੇ ਘਰ ਘਰ ਸੁੱਖ। ਨਜਾਇਜ਼ ਕਟਾਈ ਵਾਲਿਆਂ ਦੇ ਖਿਲਾਫ ਜ਼ਰੂਰ ਖੜੇ ਹੋਵੋ। ਸਰਕਾਰ ਵੀ ਉੱਥੇ ਕਾਨੂੰਨ ਸਖਤ ਕਰੇ ਔਰ ਦੂਸਰਾ ਇਦਾਂ ਦੇ ਕਾਨੂੰਨ ਜਿਹੜੇ ਉਹ ਲਾਗੂ ਕਰੇ ਵੀ ਜਿਸ ਤੇ ਘਰ ਬਣਦੇ ਨੇ, ਗੁਰਦੁਆਰੇ ਬਣਦੇ ਨੇ, ਮੰਦਰ ਬਣਦੇ ਨੇ, ਕਿਤੇ ਮੜ੍ਹੀਆਂ ਬਣੀਆਂ, ਕਿਤੇ ਚਰਾਂਦਾ ਬਣੀਆਂ, ਕਿਤੇ ਕੁਛ ਬਣਿਆ ਹੈ, ਉਹਨਾਂ ਸਾਰੇ ਥਾਵਾਂ ਤੇ ਦਰਖਤ ਜਿਹੜੇ ਨੇ ਲਾਜ਼ਮੀ ਕੀਤੇ ਜਾਣ ਤਾਂ ਕਿ punjab ਦੇ ਵਾਤਾਵਰਣ ਨੂੰ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।